ਅਮਰਸਰ ਕਮਿਸ਼ਨਰ ਤੇ ਥਾਣਾ ਰੰਜੀਤ ਐਵੀਨਿਊ ਵਿਕੇ ਸਾਨੂੰ ਪਿਛਲੇ 2 ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹ ਮਸੂਰ ਹੋਈ ਸੀ ਜਿਸ ਵਿੱਚ ਜ਼ਾਹਰਾ ਤੌਰ ਤੇ ਇੱਕ ਥਾਰ ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ ਪੀਬੀ 02 EQ 1301 ਉਸ ਗੱਡੀ ਵੱਲੋਂ ਆਟੋਮੈਟਿਕ ਇਲੈਕਟ੍ਰਿਕ ਨੰਬਰ ਪਲੇਟ ਪੇਪਰ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਲਈ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਆ ਸੀ ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਇੱਕ ਜੁਰਮ ਹੈ ਅੱਜ ਇਸ ਵਾਈਕਲ ਨੂੰ ਸਟਾਰ ਗੱਡੀ ਨੂੰ ਕਾਬੂ ਕਰਕੇ ਅ ਇਸ ਦੇ ਖਿਲਾਫ ਮੋਟਰਬਾਈਕਲ ਐਕਟ ਦੇ ਤਹਿਤ ਚਲਾਣ ਕੀਤਾ ਗਿਆ ਹੈ ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਪੜਨਾ ਪਵੇਗਾ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ ਉਸ ਨੂੰ ਛੇੜਖਾਣੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ ਅਗਰ ਤੁਸੀਂ ਇਨ ਦੀ ਐਕਟੀਵਿਟੀ ਦੇ ਲਿਫਟ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਣ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਪੜਨਾ ਪਵੇਗਾ ਥੈਂਕ ਯੂ